ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਬਈ ਸੰਗਤ, ਆਪਣਾ ਇੱਕ ਹੋਰ ਨਵੀਂ ਵੀਡੀਓ 'ਚ ਸਵਾਗਤ ਹੈ। ਤੇ ਲੈ ਵੀ ਆਪਾਂ ਪਹੁੰਚ ਗਏ ਅੱਜ। ਹੁਣ ਰਾਤ ਤਾਂ ਸੁੱਤੇ ਦਾ ਕਿਹੜਾ ਠੱਠਵਰਾ ਨਹੀਂ ਹੋਇਆ। ਆਪਾਂ ਸਰੋਵਰ ਜਾ ਕੇ ਇਸ਼ਨਾਨ ਕਰਕੇ ਆਪਾਂ ਹੁਣ ਹੋ ਗਏ ਰੈਡੀ। ਚਾਹ ਪਾਣੀ ਲਿਆ ਛਕ, ਚਾਹ ਦਾ ਲੰਗਰ ਆਪਣੇ ਕੋਲ ਹੀ ਲੱਗਿਆ ਸਾਹਮਣੇ ਆ। ਆਪਾਂ ਹੁਣ ਰੈਡੀ ਆ। ਤੇ ਉਹ ਤੋਂ ਬਾਅਦ ਸਾਹਮਣੇ ਜੋਤੀ ਸਰੋਵਰ ਗੁਰਦੁਆਰਾ ਸਾਹਿਬ ਆ, ਨਾਲ ਦੇ ਮੁੰਡੇ ਆਪਣੇ ਤਿਆਰ ਹੋਈ ਜਾਂਦੇ, ਸਿੰਘ ਪਰਨੇ ਸਜਾਈ ਜਾਂਦੇ ਆ ਪਰਨਾ। ਤੇ ਉਸ ਤੋਂ ਬਾਅਦ ਆਪਾਂ ਹੁਣ ਮੱਥਾ ਟੇਕਣ, ਸਾਰੇ ਸੰਗਤ ਦਿਖਾਵਾਂਗੇ ਆਪਾਂ ਕਿੱਥੇ ਕਿੱਥੇ ਜਾ ਕੇ ਆਏ, ਮੱਥਾ ਟੇਕ ਕੇ ਆਏ। ਤੇ ਭਾਈ ਹੁੱਲੜਬਾਜੀ ਨਾ ਕਰੋ ਯਾਰ, ਬਹੁਤ ਵਧੀਆ ਐਤਕੀ ਤੁਸੀਂ ਬਹੁਤ ਸ਼ਾਂਤੀ ਮਾਹੌਲ ਨਾਲ ਸੰਗਤ ਆ ਰਹੀ ਹੈ। ਸਾਰੇ ਸਿੰਘ ਵਧੀਆ ਸ਼ਾਂਤੀ ਬਣਾਈ ਰੱਖਣ, ਕਿਸੇ ਨਾਲ ਲੜਨਾ ਭੜਨਾ ਨਹੀਂ। ਆਪਾਂ ਗੁਰੂ ਅੱਗੇ ਨਤਮਸਤਕ ਹੋਣ ਆਏ ਆ, ਠੀਕ ਹੈ। ਤੇ ਬਣੇ ਰਹੋ ਵਲੌਗ ਦੇ ਨਾਲ, ਤੁਹਾਨੂੰ ਅਗਲੀਆਂ ਕਲਿੱਪਾਂ ਵੀ ਦਿਖਾਵਾਂਗੇ। ਹੁਣ ਆਪਾਂ ਰੈਡੀ ਆ, ਚਾਹ ਪਾਣੀ ਛਕ ਲਿਆ, ਸਿਰ ਲੱਗ ਗਿਆ ਸੀ ਦੁਖਣ, ਉਹ ਆਪਾਂ ਗੋਲੀ ਲੈ ਲਈ। ਸੰਗਤ ਕੋਈ ਹੁੱਲੜਬਾਜੀ ਨਹੀਂ ਕਰ ਰਿਹਾ, ਵਧੀਆ ਸ਼ਾਂਤੀ ਮਾਹੌਲ ਨਾਲ ਆ ਜਾ ਰਿਹਾ ਸਾਰੇ, ਕੋਈ ਡਿੱਕ ਦੀ ਆਵਾਜ਼ ਨਹੀਂ ਕਰ ਰਿਹਾ, ਨਾ ਚਲਾ ਨਹੀਂ ਰਹੇ। ਉਹ ਸਾਹਮਣੇ ਜੋਤੀ ਸਰੋਵਰ ਗੁਰਦੁਆਰਾ ਸਾਹਿਬ ਉਹਦੇ ਆਪਾਂ ਜਦੋਂ ਮੱਥਾ ਟੇਕਣਗੇ ਕਲਿੱਪ ਲਾਵਾਂਗੇ। ਬਣੇ ਰਹੋ ਆਪਣੇ ਵਲੌਗ, ਕਿਵੇਂ ਦੇ ਲੱਗਦੇ ਕਿਵੇਂ ਦੇ ਨਹੀਂ।
ਸਭ ਪਰਿਵਾਰ ਆਇਆ ਨੇੜੇ, ਸਭ ਪਰਿਵਾਰ ਆਇਆ।
ਬਾਬਾ ਜੋਤੀ ਜੀ ਗੁਰਦੁਆਰਾ ਸਾਹਿਬ ਖੜੇ ਸੀ।
ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਦਇਆਲ ਕੀ ਔਦ ਨਿਧਾਨ ਬਣੇ, ਦਇਆਲ ਕੀ ਔਦ ਨਿਧਾਨ ਬਣੇ, ਆਵੇ ਕੀ।